ਨਾਮ ਤੇ ਆਪਣਾ ਦਿਲ ਹਾਂਜੀ ਮੈਂ ਡਾਕਟਰ ਦੇਵਿੰਦਰ ਕੁਮਾਰ ਮੈਡੀਕਲ ਅਫਸਰ ਸੀਐਚਸੀ ਮਾਚੀਵੜਾ ਚੈਕਿੰਗ ਕੀਤੀ ਜਾ ਰਹੀ ਆ ਪਾਸਪੋਰਟ ਜਿਹੜੇ ਬਣਾਉਂਦੇ ਨੇ ਹਾਂਜੀ ਅਸੀਂ ਫਾਸਪੋਰਟ ਦੀ ਰੇਡੀਆਂ ਦੇ ਜਿਹੜੇ ਵੇਅਰ ਹਾਊਸ ਹੈ ਜਿੱਥੇ ਫਾਸਪੋਰਟ ਬਣਾਉਂਦੇ ਨੇ ਉੱਥੇ ਅਸੀਂ ਚੈਕਿੰਗ ਕੀਤੀ ਹੈ ਉਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ ਤੇ ਪੁਰਾਣਾ ਗਲਿਆ ਸੜਿਆ ਮਾਲ ਵੇਚਦੇ ਨੇ ਜੀ ਤੇ ਕੀ ਕੀ ਤੁਹਾਨੂੰ ਮਿਲਿਆ ਜਿਹੜਾ ਹੈਗਾ ਜ਼ਿਆਦਾ ਅਸੀਂ ਜੀ ਮੋਮੋਸ ਤੇ ਲੇ ਸਪਰਿੰਗ ਰੂਲਸ ਦੇਖਿਆ ਜੋ ਕਿ ਬਿਨਾ ਬਰਤਨ ਬਿਨਾ ਸਫਾਈ ਤੋਂ ਰੱਖੇ ਪੂਰੀ ਅਨਾਈ ਜਿਨੀ ਗੋਲ ਗੱਲ ਕਰੀਏ ਮੱਖੀ ਵਗੈਰਾ ਬਹੁਤ ਬੱਚੀ ਜਾ ਰਹੀ ਹੈ ਸਫਾਈ ਦਾ ਜਮੇ ਤਾਂ ਰਿਹਾ ਕੀ ਐਕਸ਼ਨ ਕਰ ਲੈ ਹਾਂਜੀ ਅਸੀਂ ਨਾਲ ਦੀ ਨਾਲ ਨਗਰ ਕੌਂਸਲ ਨੂੰ ਇਨਫੋਰਮ ਕੀਤਾ ਹੈ ਉਹਨਾਂ ਨੇ ਟੀਮ ਭੇਜੀ ਹੈ ਅਸੀਂ ਚਲਾਨ ਕਰ ਰਹੇ ਹਾਂ ਜੀ ਇਹਨਾਂ ਦਾ ਇਸ ਮਾਨਵੀ ਚਕਵਾ ਰਹੇ ਜੀ ਇਹ ਕਹਿਣਾ ਤੋਂ ਉਹਨਾਂ ਜਿਹੜੇ ਮਰਛਵੜੇ ਵਸਦੇ ਨੇ ਜਾਂ ਹੌਂਸਲੇ ਅਸੀਂ ਹਰ ਇੱਕ ਨਾਗਰਿਕ ਨੂੰ ਇਹ ਸੋਚਨਾ ਦੇਣਾ ਚਾਹੁੰਦੇ ਆ ਕਿ फास्ट फूड बिल्कुल ना खाइ जान जो कि अपनी सेहत ਲਈ ਬਹੁਤ ਨੁਕਸਾਨਦੇਹ ਹੈ ਤੇ ਜੋ ਕੰਡੀਸ਼ਨ ਅਸੀਂ ਦੇਖ ਰਹੇ ਆ ਇਹ ਤਾਂ ਬਿਮਾਰ ਕਰਨ ਵਾਲੀ ਹੀ ਕੰਡੀਸ਼ਨ ਹੈ। ਨਾਮ ਤੇ ਰੋਟਾ ਅਸੂ ਮੇਰਾ ਨਾਮ ਜੇ ਸਿੰਘਾ ਜੀ ਸੈਨੀਟੇਸ਼ਨ ਬਣਾ ਦਾ ਹੈਲਪਰ ਤੇ ਮੌਕੇ ਤੇ ਸਾਨੂੰ ਜਦੋਂ ਇਹ ਸ਼ਹਿਰ ਭਾਗ ਵੱਲੋਂ ਇਨਫੋਰਮ ਕੀਤਾ ਗਿਆ ਹੈ ਤੇ ਮੌਕੇ ਤੇ ਸਾਡੀ ਸਾਰੀ ਟੀਮ ਆਈ ਹੈ ਪ੍ਰਧਾਨ ਜੀ ਵੱਲੋਂ ਸਾਨੂੰ ਜਦੋਂ ਇਹ ਮੈਸੇਜ ਲਾਇਆ ਗਿਆ ਹੈ। ਔਰ ਮੌਕੇ ਤੇ ਆ ਕੇ ਹੁਣ ਦੇਖਦੇ ਆ ਇਸ ਕਰਕੇ ਇਹਨਾਂ ਨਾਲ ਗੱਲਬਾਤ ਜੋ ਚਲਾਨ ਦੀ ਕਾਰਵਾਈ ਉਹ ਕਰ ਰਹੇ ਆ ਤੇ ਬਾਕੀ ਜਿਹੜਾ ਸਮਾਨ ਹੈ ਅਸੀਂ ਸਾਰਾ ਚੁਗਵਾ ਦੇਈਏ ਇੱਥੋਂ ਬੜੇ ਲੰਬੇ ਸਮੇਂ ਤੋਂ ਮੰਗ ਕਰ ਰਹੀ ਸੀ ਕਿ ਇਹ ਨਿੱਤਾਂ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਇਹ ਕਰ ਰਹੇ ਆ ਮੌਕੇ ਤੇ ਪਹਿਲਾਂ ਕੀ ਕਹਿਣਾ ਚਾਹ ਰਹੇ ਲੋਕਾਂ ਨੂੰ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿੰਨਾ ਜ਼ਿਆਦਾ ਮੱਦਲੇ ਮੱਖੀਆਂ ਕਿੰਨੀਆਂ ਨੇ ਕਿੰਨੀ ਗੰਦਗੀ ਹੈ ਤੇ ਲੋਕਾਂ ਨੂੰ ਐਦਾ ਹੀ ਖੜਾਈ ਜਾ ਰਹੇ ਨੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਨਹੀਂ ਸੜਤ ਹੋ ਸਕਦੀ ਕਿੰਨਾ ਸਾਮਾਨ ਜਬਤ ਕੀਤਾ ਗਿਆ ਤੇ ਕੀ ਕਰਨਾ ਉਸ ਸਾਮਾਨ ਦਾ ਉਹ ਸਾਮਾਨ ਨੂੰ ਅਸੀਂ ਜਾ ਕੇ ਟੋਆ ਪੱਟ ਕੇ ਇੱਕ ਜਗ੍ਹਾ ਨੱਪਦੇ ਹਾਂਗੇ ਸਾਰਾ ਡੰਪ ਚ ਤੇ ਹੁਣ ਅਸੀਂ ਜਿਹੜਾ ਇਹਨਾਂ ਨੇ ਜਿਹੜਾ ਨਾ ਕਾਫੀ ਇਹ ਤੁਸੀਂ ਦੇਖ ਸਕਦੇ ਹੋ ਕਾਫੀ ਪਿਆ ਹੈਗਾ ਇੱਥੇ ਹਾਂਜੀ ਤੇ ਕੀ ਕਾਰਵਾਈ ਹੋਣੀ ਇਹਦੇ ਇਹਦੇ ਮੌਕੇ ਤੇ ਹੁਣ ਚਲਾਨ ਵੀ ਕਰਾਂਗੇ ਤੇ ਬਾਕੀ ਜਿੰਨਾ ਸਮਾਨ ਆਸੀ ਇੱਥੇ ਚਕਵਾ ਰਹੇ ਜੀ ਸਭ ਅਵੇਲ ਕੀ ਕਰਦੇ ਲੋਕਾਂ ਨੂੰ ਲੋਕਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਖਾਣ ਤੋਂ ਪਹਿਲਾਂ ਇੱਕ ਵਾਰੀ ਦੇਖੋ ਵੀ ਜਿੱਥੇ ਬਣਦਾ ਹੈ ਇੱਕ ਵਾਰੀ ਵੀਡੀਓਟ ਵੀ ਕਰਨਾ ਚਾਹੀਦਾ ਵੀ ਕਿੰਨੀ ਗੰਦਗੀ ਦੇ ਵਿੱਚ ਬਣਾ ਰਹੇ ਨੇ ਬੈਡ ਦੇ ਥੱਲੋਂ ਸਮਾਨ ਨਿਕਲਦਾ ਪਿਆ ਹੈ ਉੱਥੇ ਪੈ ਰਹੇ ਨੇ ਉੱਥੇ ਸਵਾੜ ਪਾ ਰਹੇ ਨੇ ਤੇ ਸਿਹਤ ਲਈ ਕਿੰਨਾ ਜ਼ਿਆਦਾ ਹੋ ਹੈਗਾ ਹੈ ਤਾਂ ਸੋਚਣਾ ਚਾਹੀਦਾ ਲੋਕਾਂ ਨੂੰ ਠੀਕ ਪ੍ਰਧਾਨ ਸਾਹਿਬ ਕਾਰਵਾਈ ਕੀਤੀ ਗਈ ਹੈ ਮੋਮੋਸ ਤੇ ਜਿਹੜੇ ਸਪਿੰਗਰੋਲ ਮੋਮੋਸ ਈਕਣਾ ਦੋਨੋਂ ਬੜੀ ਮੈਂ ਤਾਂ ਬੜਾ ਅਫਸੋਸ ਦੇ ਨਾਲ ਇਹ ਗੱਲ ਕਹੂੰਗਾ ਕਿ ਸਾਡੇ ਬੱਚੇ ਜੋ ਕਿ ਸਾਡੇ ਨੌਜਵਾਨ ਨੇ ਅਸੀਂ ਦੇਖ ਰਿਹਾ ਕਿ ਸ਼ਾਮ ਨੂੰ ਫਾਸਟ ਫੂਡ ਵਾਲ ਜਿਸ ਤਰ੍ਹਾਂ ਅਸੀਂ ਟ੍ਰੈਂਡਿੰਗ ਹੋਏ ਹੋਏ ਆ ਤੇ ਜਿਵੇਂ ਮੈਂ ਤੁਹਾਡੇ ਮਾਧਿਅਮ ਤੋਂ ਵੀਡੀਓ ਦੇਖੀ ਆ ਤੇ ਮੇਰੀ ਮਾਨਯੋਗ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਜਿਸ ਤਰ੍ਹਾਂ ਦੱਸਿਆ ਗਿਆ ਕਿ ਮੋਮੋਸ ਭੁੰਜੇ ਰੱਖੇ ਹੋਏ ਨੇ ਕ੍ਰੇਟ ਭਰ ਕੇ ਫ੍ਰੀਜਾਂ ਚ ਰੱਖੇ ਹੋਏ ਨੇ ਔਰ ਈਵਨ ਕਿ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਦੋਂ ਇਹ ਸ਼ਾਮ ਨੂੰ ਮੋਮੋਸ ਵੇਚਦੇ ਆ ਤੇ ਗਲਵਜ਼ ਗਲਵਜ਼ ਬਿਲਕੁਲ ਨਹੀਂ ਪਾਏ ਹੁੰਦੇ ਈਮਲੀ ਦੀਆਂ ਚਟਣੀਆਂ ਬਿਲਕੁਲ ਓਪਨ ਦੇ ਵਿੱਚ ਭਰ ਕੇ ਰੱਖੀਆਂ ਮੱਖੀਆਂ ਵਿੱਚ ਪਰ ਪੈਰੀਆਂ ਸੀਗੀਆਂ ਮੈਂ ਤੈਨੂੰ ਬਹੁਤ ਹੀ ਅਫਸੋਸਜਨ ਗੱਲ ਕਹੂੰਗਾ ਕਿਉਂਕਿ ਅੱਜਕੱਲ੍ਹ ਜਿੰਨੀਆਂ ਬਿਮਾਰੀਆਂ ਫੈਲ ਰਹੀਆਂ ਤੇ ਖਾਣੇ ਤੋਂ ਫੈਲ ਰੀਆਂ ਨੇ ਤੁਸੀਂ ਦੇਖੋ ਕੈਂਸਰ ਕਿਸ ਤਰੀਕੇ ਬਦਲ ਰਿਹਾ ਕਿਉਂ ਬਦਲ ਰਿਹਾ ਇਟਸ ਡੂ ਟੂ ਲੈਕ ਆਫ ਫੂਡ ਜਦੋਂ ਅਸੀਂ ਆ ਗੰਦਾ ਖਾਣਾ ਖਾਂਦੇ ਆ ਤੇ ਬੱਚੇ ਬੜੇ ਖੁਸ਼ ਹੋ ਕੇ ਮੋਮੋਜ਼ ਖਾਂਦੇ ਨੇ ਜਾਂ ਸਪ੍ਰਿੰਗ ਰੋਲ ਖਾਂਦੇ ਨੇ ਤੇ ਮੈਂ ਤਾਂ ਬਹੁਤ ਜ਼ਿਆਦਾ ਇਸ ਗੱਲ ਨੂੰ ਸੀਰੀਅਸ ਮੈਟਰ ਲਵਾਂਗਾ ਔਰ ਬਹੁਤ ਹੀ ਜ਼ਿਆਦਾ ਮੈਨੂੰ ਇਸ ਗੱਲ ਦਾ ਦੁੱਖ ਲੱਗਿਆ ਕਿ ਅਸੀਂ ਥੋੜੇ ਜਿਹਾ ਆਪਣੇ ਪੈਸੇ ਕਮਾਣ ਦੇ ਲਾਲਚ ਵਿੱਚ ਅਸੀਂ ਸਾਡੇ ਬੱਚਿਆਂ ਨਾਲ ਬਹੁਤ बड़ा ਖਿਲਵਾੜ ਹੋ ਰਿਹਾ ਹੈ ਸੋ ਜੋ ਕਾਰਵਾਈ ਡਾਕਟਰ ਸਾਹਿਬ ਨੇ ਕੀਤੀ ਆ ਤੇ ਮੈਂ ਤਾਂ ਇਹ ਕਹੂੰਗਾ ਦੇਰ ਆਏ ਦਰਸਤ ਆਏ ਤੇ ਇਹਨਾਂ ਨੂੰ ਸਬਕ ਲੈਣਾ ਚਾਹੀਦਾ ਫੂਡ ਸਪਲਾਈ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਜਿੰਨੀਆਂ ਰੇੜੀਆਂ ਇੱਥੇ ਲੱਗਦੀਆਂ ਨੇ ਰੇੜੀਆਂ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਆਪਣੇ ਫਾਇਦੇ ਲਈ ਸਾਡੀਆਂ ਜ਼ਿੰਦਗੀਆਂ ਨਾਲ ਨਾ ਖੇਡੋ ਕਮ ਸੇ ਕਮ ਸਫਾਈ ਦਾ ਖਿਆਲ ਰੱਖੋ ਜਿੰਨੇ ਤੁਸੀਂ 50 ਰੁਪਏ ਜਗਾ 60 ਰੁਪਏ ਲੈ ਲਓ ਐਸੇ ਮੈਟਰ ਨਹੀਂ ਕਰਦੇ ਮੈਟਰ ਲੋਕਾਂ ਦੀ ਜਾਨ ਕਰਦੀ ਆ ਸੋ ਮੈਂ ਐਜ ਐਸ਼ਰ ਦਾ ਪ੍ਰਧਾਨ ਹੋਣ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਹੋਇਆ ਮੈਂ ਉਹਦੀ ਸਿਲੰਗਾ ਕਰਦਾ ਕਿ ਜੋ ਸਟੈਪ ਚੱਕਿਆ ਸਾਡੇ ਹੈਲਥ ਡਿਪਾਰਟਮੈਂਟ ਨੇ ਤੇ ਲੋਕਾਂ ਨੂੰ ਜਾਗਰੂਤ ਕੀਤਾ ਕਿ ਅਸੀਂ ਕੀ ਖਾ ਰਹੇ ਹਾਂ ਸੋ ਆਨ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਵੀ ਮੈਂ ਵੀ ਇਹ ਅਸੀਂ ਵੀ ਦੇਖਾਂਗੇ ਕਿ ਜੇ ਕਿਤੇ ਇਹੋ ਜਿਹਾ ਗੰਦਾ ਕੋਈ ਰੇੜੀ ਲੱਗਦੀ ਹੈ ਜਾਂ ਕੋਈ ਲੱਗਦਾ ਤੇ ਅਸੀਂ ਆਪਣੇ ਤੌਰ ਤੇ ਵੀ ਉਹਦੇ ਤੇ ਕਾਰਵਾਈ ਕਰਾਂਗੇ ਸੋ ਮੈਂ ਇੱਕ ਵਾਰ ਦੁਬਾਰਾ ਦੁਕਾਨਦਾਰਾਂ ਨੂੰ ਸਾਰੇ ਰੇਡੀ ਵਾਲਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਥੋੜੇ ਜੇ ਲਾਲਚ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਨਾ ਖੇਡੋ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਸਾਨੂੰ ਸਖਤੀ ਕਰਨੀ ਪਵੇ ਤੁਹਾਡੇ ਕੰਮ ਬੰਦ ਹੋਣ ਸੋ ਇਸ ਤੋਂ ਬੈਟਰ ਇਹ ਹੈ ਕਿ ਆਪਾਂ ਚੰਗਾ ਵੇਚੀਏ ਔਰ ਇੱਕ ਦੂਜੇ ਨੂੰ ਆਪਾਂ ਮਿਲਨ ਵਰਤਨ ਜੋਗੇ ਰਹੀਏ